ਆਮ ਉਸ ਆਪ ਦੇ ਪੁਲਸ ਨੂੰ ਜਿਹੜੀ ਆ ਬਹੁਤ ਵੱਡੀ ਕਾਮਯਾਬੀ ਮਿਲੀ ਆ ਸਾਡੇ ਮਾਨਯੋਗ ਡੀਏਜੀ ਸਾਹਿਬ ਸਤਿੰਦਰ ਸਿੰਘ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਕਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਜਨਾਲਾ ਦੀ ਰਹਿਮਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਚਓ ਅਗਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦਿਆਂ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲ ਜਿਹੜੀ ਆ 5 ਕਿਲੋ ਦਰੋ ਹੈਨ ਇੱਕ 32 ਬੋਰ ਰਵਲਵਰ ਤੇ ਪੰਜ ਜਿੰਦਾ ਰਾਉਂ ਜਿਹੜੇ ਹੈਗੇ ਆ ਉਹ ਬ੍ਰਾਂਧ ਕੀਤੇ ਜੀ। ਇਹ ਇਹਨਾਂ ਬਾਰੇ ਮੈਂ ਤੁਹਾਨੂੰ ਸੁਸਣਾ ਚਾਹਣਾ ਵੀ ਜਿਹੜੇ ਤਿੰਨ ਬੰਦੇ ਹੈਗੇ ਆ ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਭੂਰਾ ਇਹ ਖੇਮ ਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ। ਦੂਜਾ ਹੈਗਾ ਸੱਜਣ ਸਿੰਘ ਅ ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਬਾਦ ਇਹ ਜ਼ਿਲ੍ਹਾ ਫਰੀਦਕੋਹੜ ਫੋਲਪੁਰ ਦਾ ਰਹਿਣ ਵਾਲਾ ਜੀ। ਤੀਜਾ ਬੰਦਾ ਹੈਗਾ ਵਿਲੀਅਮ ਪੁੱਤਰ ਮੱਦੀ ਮਸੀ ਵਾਸੀ ਜੋੜੀਆਂ ਖੁਰਦ ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ। ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ 5 ਕਿਲੋ ਫਿਰੋਨ ਤੇ ਇੱਕ ਬੱਤੀ ਫੋਰ ਦਾ ਜਿਹੜਾ ਇਹ ਰਵਾਲਵਰ ਤੇ 5 ਜਿੰਦਾ ਰਾਉਂ ਜਿਹੜੇ ਹੈਗੇ ਬRAND ਕੀਤੇ ਆ ਜਿਹੜਾ ਕਿ ਅਮਰਸਰ ਦੇ ਆਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੋ ਇੱਕ ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮਹਿੰਮ ਚਲਾਈ ਜਾ ਰਹੀ ਸੀਗੀ ਉਹਦੇ ਵਿੱਚ ਸਾਨੂੰ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਿੱਥੇ ਕਰਨ ਜਾ ਰਹੇ ਸੀ ਕਿੱਥੇ ਕਰਨ ਜਾ ਰਹੇ ਸੀ ਕਿੱਥੇ ਜਾ ਰਹੇ ਸੀ ਇਹਦੇ ਵਿੱਚ ਇਹ ਹੁਣ ਜਿਹੜੀ ਪ੍ਰੇਮਰੀ ਪੁੱਛ ਕੇ ਚਾਇਆ ਹੈਗਾ ਇਹ ਜਿਹੜੇ ਤਿੰਨੇ ਬੰਦੇ ਹੈਗੇ ਆ ਇਹ ਬਾਲਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਸਰਕਾਰ ਦੇ ਨਾਲ ਅਸੀਂ ਚੈੱਕ ਕੀਤਾ ਹੈਗਾ ਇਹਨਾਂ ਦੇ ਕੋਈ ਮੁਕਤਮਾ ਦਰਜ ਨਹੀਂ ਹੈਗਾ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਇਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਨੂੰ ਦੇਣ ਜਾਣਾ ਸੀਗਾ ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੋ ਚੱਲ ਰਿਹਾ ਜੀ ਨਾਲ ਆ ਏਰੀਆ ਬਾਰਡਰ ਤੇ ਬਿਲਕੁਲ ਨਾਲ ਲੱਗਦਾ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਜਿਹੜਾ ਉਹ ਹੈਪਨ ਬਿਲਕੁਲ ਜੀ ਬਿਲਕੁਲ ਜਿਹੜੀ ਇਹ ਹੀਰੋਨ ਜਿਹੜੀ ਹੈਗੀ ਆ ਇਹ ਅਦਨਾਲਾ ਬਾਰਡਰ ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਰੋਂ ਹੀ ਜਿਹੜੋਂ ਨਾਈ ਹੈਗੀ ਆ ਜੋ ਪ੍ਰਿੰਲੀ ਪੁਛਕਿਸ ਦੇ ਵਿੱਚ ਆਇਆ ਹੈਗਾ ਇਹ ਖਾਸ ਕਰਕੇ ਜਿਹੜਾ ਪ੍ਰੋਜੈਕਟ ਹੀ ਭੱਜਾਉ ਹੋ ਰਿਹਾ ਉਹ ਜਿਹੜਾ ਹੈਗਾ ਉਹਦਾ ਜੀ ਨਾ ਹਰਪਾਲ ਸਿੰਘ ਹਰਪਾਲ ਸਿੰਘ ਤੁਨੋਂ ਕਿਰਿੰਦਰ ਸਿੰਘ ਹਰਪਾਲ ਸਿੰਘ ਤੇ ਸਿੰਦਰ ਸਿੰਘ ਜਿਹੜੇ ਹੈਗੇ ਆ ਇਹ ਚਾਚੇ ਆਪਸੇ ਭਰਾ ਨੇ ਜੀ ਇਹ ਇਹ ਜਿਹੜੇ ਦੋਨੋਂ ਭਰਾ ਹੈਗੇ ਆ ਇਹ ਚਾਚੇ ਤਾਏ ਦੇ ਪੁੱਤ ਨੇ ਆਪਸੇ ਦੇ ਵਿੱਚ ਤੇ ਇਹ ਇਹ ਦੋ ਜਿਹੜੇ ਆ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ ਦਾ ਕੰਮ ਸੀਗਾ ਤੇ ਮੋਬਾਈਲ ਮਿਲਿਆ ਜੀ ਤੁਹਾਡਾ ਮੋਬਾਈਲ ਤੋਂ ਕੋਈ ਕਟਾਈ ਲੱਗਾ ਬਿਲਕੁਲ ਜੀ ਅਸੀਂ ਇਹ ਆਪਣੇ ਜਿਹੜਾ ਡਾਟਾ ਐਨਾਲਿਸਿਸ ਜਿਹੜਾ ਐਫਐਸਐਲ ਤੋਂ ਅਸੀਂ ਕਰਾਵਾਂਗੇ ਵੀ ਇਹਨਾਂ ਦੇ ਕਿਹਨਾ ਕਿਹਨਾ ਲਿੰਕ ਹੈਗੇ ਆ ਔਰ ਬੈਕਵਰਡ ਤੇ ਪਾਵਰ ਜਿਹੜੀਆਂ ਜਿੰਨੇ ਲਿੰਕੇਜ ਹੈਗੇ ਆ ਉਹ ਅਸੀਂ ਸਾਰੇ ਘਰਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਮਚ ਘਰ ਜਿਓ ਜਿਹੜਾ ਵਿਅਕਤੀ ਡੇਰੀ ਬੰਦੀ ਨਾਲ ਕਦਾ ਉਹਨਾਂ ਫਲੋਰ ਤੇ ਖੇਡ ਕਰਨ ਵਾਲਿਆਂ ਨਾਲ ਲਿੰਕ